ਹੁਣ ਗੱਲ ਕਰੀਏ ਚੈਪਟਰ ਨੰਬਰ 2 ਦੀ। ਨੈਕਸਟ ਚੈਪਟਰ ਜੋ ਹੈ ਤੁਹਾਡਾ introduction to partnership. Main main ਗੱਲਾਂ ਬਸ ਇਹ ਦੱਸ ਦਵਾਂ ਤੁਹਾਨੂੰ, ਜੇ ਪਾਰਟਨਰਸ਼ਿਪ ਡੀਡ ਨਹੀਂ ਬਣੀ ਹੋਈ ਤਾਂ ਕੋਈ ਇੰਟਰਸਟ ਔਨ ਕੈਪੀਟਲ ਨਹੀਂ ਦੇਣਾ, ਕੋਈ ਪ੍ਰੋਫਿਟ ਦੀ ਪੱਕੀ ਕੋਈ ਰੇਸ਼ੋ ਨਹੀਂ ਹੋਏਗੀ, ਉਹਨਾਂ ਦੀ ਪ੍ਰੋਫਿਟ ਰੇਸ਼ੋ ਇਕੁਅਲ ਹੋਏਗੀ। ਹੋਰ ਉਸ ਤੋਂ ਇਲਾਵਾ ਕੋਈ ਸੈਲਰੀ ਨਹੀਂ ਦੇਣੀ, ਕੋਈ ਕਮਿਸ਼ਨ ਨਹੀਂ ਦੇਣਾ, ਵਗੈਰਾ ਵਗੈਰਾ। ਹਾਂ, ਇੱਕ ਚੀਜ਼ ਹੋਰ ਹੈ, ਅਗਰ ਕਿਸੇ ਪਾਰਟਨਰ ਨੇ ਲੋਨ ਦੇ ਰੱਖਿਆ ਫਰਮ ਨੂੰ ਤਾਂ ਉਸ ਪਾਰਟਨਰ ਨੂੰ ਲੋਨ ਦੇ ਬਦਲੇ 6% ਪਰ ਐਨਮ ਦੇ ਹਿਸਾਬ ਨਾਲ ਇੰਟਰਸਟ ਪੇ ਕੀਤਾ ਜਾਏਗਾ। ਅਗਰ ਫਰਮ ਨੇ ਪਾਰਟਨਰ ਨੂੰ ਲੋਨ ਦੇ ਰੱਖਿਆ ਤਾਂ ਇੱਥੇ ਇਹਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਡੀਡ 'ਚ। ਇਹਦੇ ਬਾਰੇ ਮਤਲਬ ਪਾਰਟਨਰਸ਼ਿਪ ਐਕਟ ਜਿਹੜਾ 1932 ਹੈ, ਉੱਥੇ ਐਸਾ ਕੁਝ ਮੈਂਸ਼ਨ ਨਹੀਂ ਹੈਗਾ, ਤਾਂ ਉਸ ਦੇ ਬਾਰੇ ਆਪਾਂ ਕੁਝ ਨਹੀਂ ਕਹਾਂਗੇ। ਅਗਲੀ ਗੱਲ, ਹੁਣ ਜਿਹੜੇ ਮੇਨ ਮੇਨ ਪੁਆਇੰਟ ਆਉਂਦੇ ਨੇ ਇਸ ਚੈਪਟਰ ਦੇ ਵਿੱਚ, ਇੱਕ ਤਾਂ ਆਹੀ ਬਹੁਤ ਇੰਪੋਰਟੈਂਟ ਹੈ। ਇੱਕ ਤਾਂ ਆਪਣੇ ਕੋਲ ਪ੍ਰੋਫਿਟ ਐਂਡ ਲੋਸ ਅਕਾਊਂਟ ਬਾਰੇ ਗੱਲ ਹੈ, ਥੋੜੀ ਜੀ ਗੱਲ ਹੈ ਪ੍ਰੋਫਿਟ ਐਂਡ ਲੋਸ ਅਕਾਊਂਟ ਬਾਰੇ, ਤੇ ਬਹੁਤ ਸਾਰੀ ਗੱਲ ਹੈ profit and loss appropriation account ਬਾਰੇ। ਠੀਕ ਹੈ, ਇਹ 'ਚ ਉਹ ਖਰਚੇ ਆਉਂਦੇ ਨੇ ਜਿਹੜੇ ਚਾਰਜ ਹੁੰਦੇ ਨੇ ਅਗੇਂਸਟ ਪ੍ਰੋਫਿਟ। ਇਹਦੇ ਵਿੱਚ ਉਹ ਆਉਂਦੇ ਨੇ ਜਿਹੜੇ ਐਪਰੋਪਰੀਏਸ਼ਨ ਆਫ ਪ੍ਰੋਫਿਟ ਦਾ ਪਾਰਟ ਹੁੰਦੇ ਨੇ। ਚਾਰਜ ਅਗੇਂਸਟ ਪ੍ਰੋਫਿਟ ਦਾ ਮਤਲਬ ਇੰਨਾ ਕੁ ਹੈ ਕਿ ਜਿਹੜੇ ਖਰਚੇ ਪੱਕੇ ਕਰਨੇ ਹੀ ਕਰਨੇ ਨੇ, ਚਾਹੇ ਪ੍ਰੋਫਿਟ ਹੋਵੇ ਜਾਂ ਲੋਸ ਹੋਵੇ। ਐਪਰੋਪਰੀਏਸ਼ਨ ਦੇ ਵਿੱਚ ਸਿਰਫ ਉਹ ਆਣਗੇ ਜਿਹੜੇ ਉਦੋਂ ਮਤਲਬ ਦਿੱਤੇ ਜਾਣਗੇ ਜਦੋਂ ਪ੍ਰੋਫਿਟ ਹੋਏਗਾ ਜੀ, ਅਦਰਵਾਈਜ਼ ਨਹੀਂ। ਜਿਵੇਂ ਕਿ ਲਾ ਲਓ ਸੈਲਰੀ ਪਾਰਟਨਰ ਨੂੰ, ਕਮਿਸ਼ਨ ਪਾਰਟਨਰ ਨੂੰ, ਇੰਟਰਸਟ ਔਨ ਕੈਪੀਟਲ ਪਾਰਟਨਰ ਨੂੰ, ਇਹ ਸਾਰਾ ਕੁਝ P&L ਐਪਰੋਪਰੀਏਸ਼ਨ ਚ ਆਉਂਦਾ। ਇਸ ਤੋਂ ਇਲਾਵਾ ਦੋ ਪੁਆਇੰਟ ਦੀ ਬੜੀ ਵੱਡੀ ਕਨਫਿਊਜ਼ਨ ਰਹਿੰਦੀ ਹੈ, ਧਿਆਨ ਨਾਲ ਸਮਝਣਾ। ਰੈਂਟ ਦੇਣਾ ਪਾਰਟਨਰ ਨੂੰ, ਉਹ ਪ੍ਰੋਫਿਟ ਐਂਡ ਲੋਸ ਅਕਾਊਂਟ ਚ ਆਏਗਾ। ਠੀਕ ਹੈ, ਤੁਸੀਂ ਭਾਵੇਂ ਪ੍ਰੋਫਿਟ ਵਾਲੇ ਹੋ ਚਾਹੇ ਲੋਸ ਵਾਲੇ ਹੋ, ਰੈਂਟ ਤਾਂ ਦੇਣਾ ਹੀ ਦੇਣਾ। ਇੰਟਰਸਟ ਔਨ ਲੋਨ ਦੇਣਾ ਪਾਰਟਨਰ ਨੂੰ, ਉਹ ਵੀ ਇਸ 'ਚ ਆਏਗਾ। ਗਲਤੀ ਨਾਲ ਵੀ ਐਪਰੋਪਰੀਏਸ਼ਨ ਨਾ ਪਾਣਾ। ਆਹ ਦੋ ਪੁਆਇੰਟ ਨੂੰ ਲੈ ਕੇ ਸਿਰ ਖਪਾਈ ਬਹੁਤ ਹੈ। ਇੰਟਰਸਟ ਔਨ ਲੋਨ ਪਾਰਟਨਰ ਦਾ ਉੱਪਰ, ਰੈਂਟ ਪਾਰਟਨਰ ਨੂੰ ਦੇਣਾ ਉੱਪਰ, ਠੀਕ, ਨੀਚੇ salary, commission, interest on capital. Drawing ਤੇ ਇੰਟਰਸਟ ਵੀ ਇੱਥੇ ਆਏਗਾ, ਨੀਚੇ ਆਏਗਾ। ਰਹੀ ਗੱਲ, ਅਗਰ ਲੋਸ ਵੀ ਆ ਜਾਵੇ ਤਾਂ ਵੀ ਡਿਸਟ੍ਰੀਬਿਊਸ਼ਨ ਇੱਥੇ ਹੀ ਕਰਨੀ ਹੈ, ਉੱਪਰ ਨਹੀਂ ਕਰਨੀ। ਇਹ ਵੀ ਮੈਂ ਤੁਹਾਨੂੰ ਪੁਆਇੰਟ ਦੱਸ ਦਵਾਂ। ਹੋਰ ਇਹਦੇ ਵਿੱਚ ਕਿਆ ਕਿਆ ਆਉਂਦਾ ਹੁੰਦਾ? ਹਾਂ, ਜਿਹੜੇ ਆ ਟੌਪਿਕ ਨੇ, ਇੰਟਰਸਟ ਔਨ ਲੋਨ 6% ਪਰ ਐਨਮ ਦੇਣਾ, ਉਹ ਤਾਂ ਯਾਦ ਰਹਿ ਜਾਏਗਾ। ਇੰਟਰਸਟ ਔਨ ਡਰਾਇੰਗ ਦਾ ਬੜਾ ਪੰਗਾ ਹੈ। ਉਹਦੇ ਲਈ ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਦੱਸ ਦਿੰਦਾ। ਆਪਾਂ ਕੱਢਦੇ ਹੁੰਦੇ ਆ ਐਵਰੇਜ ਪੀਰੀਅਡ। ਠੀਕ ਹੈ, ਐਵਰੇਜ ਪੀਰੀਅਡ। ਹੁਣ ਚਾਹੇ ਡਰਾਇੰਗਸ ਕੁਆਟਰਲੀ ਨੇ, ਚਾਹੇ ਮੰਥਲੀ ਨੇ, ਚਾਹੇ ਸ਼ੁਰੂਆਤ 'ਚ ਨੇ, ਚਾਹੇ ਐਂਡ 'ਚ ਨੇ, ਇੱਕ ਫਾਰਮੂਲਾ ਯਾਦ ਰੱਖ ਲਓ ਐਵਰੇਜ ਪੀਰੀਅਡ ਦਾ, ਸਾਰਾ ਪੰਗਾ ਹੀ ਖਤਮ ਹੈ। ਐਵਰੇਜ ਪੀਰੀਅਡ ਦਾ ਕਿਆ ਫਾਰਮੂਲਾ ਹੋਏਗਾ? Number of months left after first drawing ਤੇ number of months left after last drawing divide by 2। अब ਬਸ ਇੰਨਾ ਫਾਰਮੂਲਾ ਹੈ। ਮੰਨ ਕੇ ਚੱਲੋ ਪਾਰਟਨਰ X ਨੇ ਸਾਲ ਵਿੱਚ ਹਰ ਮਹੀਨੇ ਡਰਾਇੰਗ ਕਢਾਈ ਹੈ ਮਹੀਨੇ ਦੀ ਸ਼ੁਰੂਆਤ ਤੇ। ਉਹਦੀ ਪਹਿਲੀ ਡਰਾਇੰਗ ਹੋਏਗੀ 1 ਅਪ੍ਰੈਲ ਦੀ। 1 ਅਪ੍ਰੈਲ ਤੋਂ ਬਾਅਦ ਕਿੰਨੇ ਮਹੀਨੇ ਬਚੇ? 12। ਤੇ ਲਾਸਟ ਵਾਲੀ ਡਰਾਇੰਗ ਹੋਏਗੀ 1 ਮਾਰਚ ਦੀ, ਠੀਕ ਹੈ। ਫਸਟ ਡਰਾਇੰਗ 1 ਅਪ੍ਰੈਲ ਦੀ, ਲਾਸਟ ਡਰਾਇੰਗ ਹੋਏਗੀ 1 ਮਾਰਚ ਦੀ। 1 ਮਾਰਚ ਤੋਂ ਬਾਅਦ ਕਿੰਨੇ ਮਹੀਨੇ ਬਚੇ? ਇੱਕ ਮਹੀਨਾ ਬਚ ਗਿਆ ਨਾ ਪੂਰਾ ਦਾ ਪੂਰਾ ਮਾਰਚ ਦਾ। ਤਾਂ ਡਿਵਾਈਡ ਬਾਈ 2, 13 ਡਿਵਾਈਡ ਬਾਈ 2, 6.5, ਖਤਮ ਕਹਾਣੀ। ਇੱਕ ਗੱਲ ਪੁਆਇੰਟ ਇੱਕ ਜਾਂ ਹੋਰ ਯਾਦ ਰੱਖਣਾ ਬੜਾ ਇੰਪੋਰਟੈਂਟ ਹੈ, ਇੰਟਰਸਟ ਔਨ ਡਰਾਇੰਗ ਤੇ ਐਵਰੇਜ ਪੀਰੀਅਡ ਵਗੈਰਾ ਇਹ ਟਾਈਮਿੰਗ ਦਾ ਆਪਾਂ ਪੰਗਾ ਉਦੋਂ ਲਵਾਂਗੇ ਜਦੋਂ ਇੰਟਰਸਟ ਔਨ ਡਰਾਇੰਗ ਇਦਾਂ ਲਿਖਿਆ ਹੋਊਗਾ 6% ਪਰ ਐਨਮ ਜਾਂ ਫਿਰ 8% ਪਰ ਐਨਮ, ਐਵੇਂ ਵਰਡ ਲਿਖਿਆ ਹੋਣਾ ਚਾਹੀਦਾ, ਠੀਕ ਹੈ। ਅਗਰ ਉੱਥੇ ਪੀਏ ਨਹੀਂ ਲਿਖਿਆ ਤਾਂ ਉਹ ਜਦ ਮਰਜ਼ੀ ਡਰਾਇੰਗ ਕਢਾਵੇ, ਆਪਾਂ ਨੇ ਕੋਈ ਲੈਣਾ ਨਹੀਂ, ਬਸ ਉੱਥੇ 8% ਲਾ ਦਿਓ। ਅਗਰ ਪੀਏ ਨਹੀਂ ਲਿਖਿਆ, ਚੁੱਪਚਾਪ ਸਿੰਪਲ ਜਿਹਾ 8% ਲਾ ਦਿਓ, ਸਮਝ ਗਏ? ਮਤਲਬ ਜਿੰਨੇ ਵੀ ਪਰਸੈਂਟੇਜ ਦਿੱਤੀ ਹੋਊਗੀ, 8% ਦਾ ਰੱਟਾ ਨਾ ਮਾਰ ਕੇ ਬਹਿ ਜਾਓ। ਅਗਲੀ ਗੱਲ, ਇੱਕ ਹੋਰ ਪੁਆਇੰਟ, ਸਪੋਜ਼ ਕਰੋ ਕਿਸੇ ਨੇ ਐਵੇਂ ਲਿਖਿਆ ਪਿਆ ਕਿ ਡਰਾਇੰਗਸ ਉਹਨੇ ਕਢਾਈਆਂ ਨੇ ਲੱਖ ਰੁਪਏ ਦੀਆਂ, ਠੀਕ ਹੈ, ਤੇ ਇੰਟਰਸਟ ਦਾ ਰੇਟ ਹੈਗਾ ਜੀ ਸਪੋਜ਼ ਕਰੋ 9% ਪਰ ਐਨਮ ਹੈ। ਆਪਾਂ ਨੂੰ ਲਿਖਿਆ ਨਹੀਂ ਪਿਆ ਵੀ ਡਰਾਇੰਗ ਕਦੋਂ ਕਢਾਈਆਂ ਨੇ, ਖਬਰਾਂ ਸਾਲ ਦੇ ਐਂਡ 'ਚ ਕਢਾ ਲੀਆਂ, ਖਬਰਾਂ ਸਾਲ ਦੇ ਸ਼ੁਰੂਆਤ 'ਚ ਕਢਾ ਲੀਆਂ, ਖਬਰਾਂ ਸੈਂਟਰ 'ਚ ਕਢਾ ਲੀਆਂ, ਗੋਡ ਨੋਜ਼। ਤਾਂ ਇਸ ਟਾਈਮ ਤੇ ਆਪਾਂ ਹਮੇਸ਼ਾ ਇੱਕ ਐਵਰੇਜ ਪੀਰੀਅਡ ਲੈਣਾ ਹੀ ਲੈਣਾ। ਤਾਂ ਇੱਥੇ ਐਵਰੇਜ ਪੀਰੀਅਡ ਲਿਆ ਜਾਂਦਾ ਸੈਂਟਰ, ਅੱਧ ਵਿਚਾਲੇ ਦਾ। ਦੇਖੋ, ਤੁਸੀਂ ਆਪ ਸੋਚ ਕੇ ਦੇਖੋ, ਅਗਰ ਉਹਨੇ ਸ਼ੁਰੂਆਤ 'ਚ ਕਢਾਈਆਂ ਤਾਂ 12 ਮਹੀਨੇ, ਅਗਰ ਉਹਨੇ ਬਿਲਕੁਲ ਐਂਡ 'ਚ ਕਢਾਈਆਂ ਤਾਂ 0 ਡਿਵਾਈਡ ਬਾਈ 2, 12 ਬਾਈ 2, ਆਪਾਂ ਐਵਰੇਜ ਪੀਰੀਅਡ ਲਵਾਂਗੇ 6 ਮਹੀਨੇ ਦਾ। ਤਾਂ ਕੈਲਕੂਲੇਸ਼ਨ ਕਿੱਦਾਂ ਹੋਏਗੀ? ਲੱਖ ਰੁਪਇਆ into 9% into 6 months divide by 12 months, 6 by 12। ਇਹਨੂੰ ਸੋਲਵ ਕਰੋ, you will get your answer, answer ਆ ਜਾਏਗਾ, ਠੀਕ। ਹਾਂ, ਇੱਕ ਪੁਆਇੰਟ ਹੋਰ ਸਮਝਣਾ ਬੜਾ ਇੰਪੋਰਟੈਂਟ ਹੈ। ਮੈਂ ਜ਼ਰਾ ਇੱਕ ਸੈਟਿੰਗ ਜੀ ਕਰ ਲਵਾਂ। 5000 I think, 4500 ਰੁਪਏ ਆ ਗਿਆ, 500 ਰੁਪਏ ਆ ਗਿਆ। ਹਾਂ, ਇੱਕ ਪੁਆਇੰਟ ਮੈਂ ਸਮਝਾਉਣਾ ਸੀਗਾ। ਕਈ ਵਾਰੀ ਕਿਆ ਹੁੰਦਾ ਆ, ਇੰਟਰਸਟ ਦਿੱਤਾ ਹੁੰਦਾ ਪਰਸੈਂਟੇਜ ਪੁੱਛੀ ਹੁੰਦੀ ਹੈ, ਤਾਂ ਦਿਮਾਗ ਤੇ ਬੋਝ ਨਾ ਪਾਉਣਾ, ਐਡਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤਾਂ 4500 ਰੁਪਏ ਉੱਧਰ ਲਿਖ ਕੇ ਇਹਨੂੰ ਤੁਸੀਂ ਇੰਟਰਸਟ ਲਿਖ ਦਿਓ, ਐਕਸ ਲਿਖ ਦਿਓ, ਇੱਥੇ ਜੋ ਮਰਜ਼ੀ ਲਿਖ ਕੇ ਕਰ ਲਓਗੇ ਸੋਲਵ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਟੈਨਸ਼ਨ ਨਾ ਲੈਣਾ, ਬਸ ਮੈਂ ਤੁਹਾਨੂੰ ਇਹ ਦੱਸਣਾ ਸੀਗਾ। ਅੱਗੇ ਇੱਕ ਚੀਜ਼ ਸਮਝਾਉਣੀ ਸੀਗੀ, ਓਪਨਿੰਗ ਕੈਪੀਟਲ ਕੱਢਣ ਵਾਸਤੇ ਕੀ ਕਰਨਾ ਪਏਗਾ, ਓਪਨਿੰਗ ਕੈਪੀਟਲ ਦੀ ਲੋੜ ਕਿੱਥੇ ਪਏਗੀ? ਪਹਿਲੀ ਗੱਲ ਤਾਂ ਇੰਟਰਸਟ ਔਨ ਕੈਪੀਟਲ ਨਿਕਾਲਣ ਵਾਸਤੇ ਓਪਨਿੰਗ ਕੈਪੀਟਲ ਚਾਹੀਦਾ। ਕਈ ਵਾਰੀ ਕੁਐਸਚਨਸ ਦੇ ਵਿੱਚ ਜਾਣਬੁੱਝ ਕੇ ਤੁਹਾਨੂੰ ਕਲੋਜ਼ਿੰਗ ਕੈਪੀਟਲ ਦੇ ਰੱਖਿਆ ਹੋਣਗੀਆਂ। ਕਲੋਜ਼ਿੰਗ ਕੈਪੀਟਲ ਦਾ ਮਤਲਬ ਹੈ ਕੈਪੀਟਲ the and ਵਾਲਾ ਬੈਲੈਂਸ, ਉਹਦੇ ਤੋਂ ਇੰਟਰਸਟ ਨਹੀਂ ਨਿਕਲ ਸਕਦਾ, ਇੰਟਰਸਟ ਨਿਕਲੇਗਾ ਓਪਨਿੰਗ ਬੈਲੈਂਸ ਤੋਂ। ਉਹਦੇ ਲਈ ਆਪਣੇ ਕੋਲ ਫਾਰਮੈਟ ਹੈ, ਜ਼ਰਾ ਇਸ ਨੂੰ ਬਸ ਧਿਆਨ ਨਾਲ ਦੇਖ ਲਿਓ, ਮੈਂ ਜ਼ਿਆਦਾ ਲਿਖ ਕੇ ਨਹੀਂ ਦਿਖਾਇਆ, ਕੋਈ ਟਾਈਮ ਵੇਸਟ ਹੋਏਗਾ। ਐਂਡ ਵਾਲੀ ਕਲੋਜ਼ਿੰਗ ਕੈਪੀਟਲ ਜਿਹੜੀ ਹੈ ਸਭ ਤੋਂ ਪਹਿਲੇ ਨੰਬਰ ਤੇ ਲਿਖਣੀ ਹੈ, ਤੇ ਜੋ ਚੀਜ਼ਾਂ ਆਪਾਂ ਪਿੱਛੇ ਲੈਸ ਕਰਕੇ ਆਏ ਹਾਂ ਉਹਨਾਂ ਨੂੰ ਐਡ ਕਰਾਂਗੇ, ਤੇ ਜਿਹੜੀਆਂ ਐਡ ਕੀਤੀਆਂ ਨੇ ਉਹਨਾਂ ਨੂੰ ਲੈਸ ਕਰ ਦਾਂਗੇ, ਬਸ ਇੰਨਾ ਕੁ। ਦੇਖੋ ਹੁਣ ਇੱਥੇ ਦੋ ਗੱਲਾਂ ਨੇ, ਅਗਰ ਤਾਂ ਕੈਪੀਟਲ ਫਿਕਸਡ ਵਾਲੀ ਹੈ, ਫਿਕਸਡ ਕੈਪੀਟਲ ਅਕਾਊਂਟ ਹੈ, ਤਾਂ ਐਡ ਤੇ ਲੈਸ ਕਰਨ ਵਾਲਾ ਪੁਆਇੰਟ ਜਿਹੜਾ ਜਿਵੇਂ ਛੋਟਾ ਜਿਹਾ ਹੈ, ਜਿਹੜਾ ਵਿਡਰੋਲ ਹੋਊਗਾ, ਡਰਾਇੰਗ ਅਗੇਂਸਟ ਕੈਪੀਟਲ ਹੋਏਗੀ, ਉਹ ਐਡ ਹੋਏਗੀ, ਤੇ ਜਿਹੜਾ ਐਡੀਸ਼ਨਲ ਕੈਪੀਟਲ ਲਗਾਈ ਹੋਊਗੀ ਉਹ ਲੈਸ ਹੋਊਗੀ, ਬਸ ਦੋ ਗੱਲਾਂ, ਕਹਾਣੀ ਖਤਮ। ਬਟ ਜੇ ਕੈਪੀਟਲ ਫਲਕਚੁਏਟਿੰਗ ਹੈ ਫਿਰ ਤੁਹਾਨੂੰ ਪਤਾ ਦੇਖੋ ਕੰਮ ਵਧੇਗਾ ਤੁਹਾਡਾ ਕਿਵੇਂ। ਕਲੋਜ਼ਿੰਗ ਕੈਪੀਟਲ ਦੇ ਵਿੱਚ ਦੋਨੇ ਡਰਾਇੰਗਸ ਪਲੱਸ ਹੋਣਗੀਆਂ, ਚਾਹੇ ਉਹ ਕੈਪੀਟਲ ਦੇ ਅਗੇਂਸਟ ਸੀਗੀ ਚਾਹੇ ਪ੍ਰੋਫਿਟ ਦੇ ਅਗੇਂਸਟ ਸੀਗੀ, ਠੀਕ ਹੈ ਜੀ। ਇੰਟਰਸਟ ਔਨ ਡਰਾਇੰਗ ਐਡ ਹੋਏਗਾ, ਅਗਰ ਪ੍ਰੋਫਿਟ ਹੋਇਆ, ਹਾਂ ਸੱਚ, ਹਾਂ ਐਡ ਕਰਨਾ, ਲੋਸ ਹੋਇਆ, ਲੋਸ ਐਡ ਹੋਏਗਾ, ਪ੍ਰੋਫਿਟ ਨੀਚੇ ਲੈਸ ਹੋਏਗਾ। ਪ੍ਰੋਫਿਟ ਤੋਂ ਇਲਾਵਾ ਲੈਸ ਕਰਨ ਵਾਲੀ ਚੀਜ਼ਾਂ ਐਡੀਸ਼ਨਲ ਕੈਪੀਟਲ, ਕੋਈ ਸੈਲਰੀ ਦਿੱਤੀ ਹੈ, ਕੋਈ ਕਮਿਸ਼ਨ ਦਿੱਤੀ ਹੈ, ਇੰਟਰਸਟ ਔਨ ਕੈਪੀਟਲ ਦਿੱਤਾ, ਉਹ ਵੀ ਲੈਸ ਹੋਣਗੀਆਂ ਜੀ। ਸਾਰਾ ਕਰ ਕਰਾ ਕੇ ਫਿਰ ਨਿਕਲੇਗਾ ਆਪਣੇ ਕੋਲ ਕੈਪੀਟਲ ਇਨ ਦਾ ਬਿਗਨਿੰਗ। ਇਸ ਤੋਂ ਇਲਾਵਾ ਦੋ ਟੌਪਿਕ ਐਸੇ ਨੇ ਜੋ ਪੰਜਾਬ ਬੋਰਡ 'ਚ ਨਹੀਂ ਹੈਗੇ, CBSE ਨੂੰ ਹੈਗੇ ਨੇ। ਇਹ ਹੈ ਗਾਰੰਟੀ ਆਫ ਪ੍ਰੋਫਿਟ ਦਾ ਤੇ ਇੱਕ ਰੈਕਟੀਫਿਕੇਸ਼ਨ ਦਾ। ਹੁਣ ਇਹਦੇ ਬਾਰੇ ਮੈਂ ਮਾੜਾ ਮੋਟਾ ਦੱਸ ਦੇਣਾ, ਜ਼ਿਆਦਾ ਇਹ 'ਚ ਕੋਈ ਦੱਸਣ ਵਾਲਾ ਹੈ ਨਹੀਂ, ਕਿਉਂਕਿ ਇਹ ਕੁਐਸਚਨ ਐਸੇ ਨੇ ਕਿ ਜਿਨ੍ਹਾਂ ਦੀ ਪ੍ਰੈਕਟਿਸ ਜਿੰਨੀ ਜ਼ਿਆਦਾ ਹੋ ਸਕੇ ਓਨਾ ਫਾਇਦਾ ਹੈ। ਗਾਰੰਟੀ ਆਫ ਪ੍ਰੋਫਿਟ ਦੇ ਵਿੱਚ ਬੇਸਿਕਲੀ ਕਿਆ ਹੈ ਕਿ ਆਪਾਂ ਇੱਕ ਪਾਰਟਨਰ ਨੂੰ ਗਾਰੰਟੀ ਦੇਤੀ ਕਿ ਤੈਨੂੰ ਇੰਨੇ ਰੁਪਏ ਦੇਵਾਂਗੇ ਆਪਾਂ, ਪਰ ਪ੍ਰੋਫਿਟ ਇੰਨਾ ਨਹੀਂ ਹੋਇਆ। ਆਪਾਂ ਇੱਕ ਪਾਰਟਨਰ ਨੂੰ ਇਹ ਕਹਿ ਕੇ ਲੈ ਕੇ ਆਏ ਹਾਂ ਵੀ ਤੈਨੂੰ ਲੱਖ ਰੁਪਇਆ ਗਾਰੰਟੀ ਹੈ, ਪ੍ਰੋਫਿਟ ਸਾਡਾ ਹੋਏਗਾ ਹੋਏਗਾ, ਤੇ ਤੇਰਾ ਲੱਖ ਰੁਪਇਆ ਬਣੇਗਾ ਹੀ ਬਣੇਗਾ। ਪਰ ਸਪੋਜ਼ ਕਰੋ ਪ੍ਰੋਫਿਟ ਜਿਹੜਾ ਹੋਇਆ ਉਹ ਹੋਇਆ ਲਗਾ ਲਓ ਵੀ 1.5 ਲੱਖ ਰੁਪਇਆ, ਠੀਕ ਹੈ, ਤੇ ਦੋ ਪਾਰਟਨਰ ਨੇ ਆਪਸ 'ਚ ਵੰਡਿਆ 75,000 75,000। ਆਪਾਂ ਤੁਹਾਨੂੰ ਗਾਰੰਟੀ ਦਿੱਤੀ ਸੀ ਕਿ ਲੱਖ ਰੁਪਏ ਦੀ, ਤਾਂ ਜਿਹੜਾ 75,000 ਉਹਨੂੰ ਆਪਾਂ ਡਿਸਟ੍ਰੀਬਿਊਟ ਕੀਤਾ ਹੈ, ਠੀਕ ਹੈ, ਉਹਦਾ ਐਕਚੁਅਲ ਪ੍ਰੋਫਿਟ ਬਣਿਆ 75,000 ਦਾ, ਉਹਦੇ ਆਪਾਂ ਅਗੇਂਸਟ ਰੱਖਾਂਗੇ ਲੱਖ ਰੁਪਇਆ ਜਿਹਨੂੰ ਆਪਾਂ ਨੂੰ ਗਾਰੰਟੀ ਦਿੱਤੀ ਸੀਗੀ, ਤਾਂ ਜਿਹੜਾ 25,000 ਦਾ ਆਪਾਂ ਨੂੰ ਡਿਫਰੈਂਸ ਦਿਖ ਰਿਹਾ, ਇਹਨੂੰ ਬੋਲਦੇ ਡੈਫੀਸ਼ੀਐਂਸੀ।
ਠੀਕ ਹੈ ਜੀ। ਤੇ ਜਿਹੜੀ ਇਹ ਡੈਫੀਸ਼ੀਐਂਸੀ ਹੈ, ਉਹ ਜਿਹੜਾ ਪਾਰਟਨਰ ਜਿਹਨੇ ਗਾਰੰਟੀ ਦਿੱਤੀ ਹੈ, ਉਹ ਕਵਰ ਕਰੇਗਾ ਜੀ। ਬਸ ਉਹਦਾ ਪ੍ਰੋਫਿਟ ਇੰਨਾ ਘਟ ਜਾਏਗਾ, ਆਪਣੇ ਪੱਲਿਓਂ, ਆਪਣੇ ਪ੍ਰੋਫਿਟ ਦੇ ਵਿੱਚੋਂ ਉਹ 25,000 ਰੁਪਏ ਇਹਨੂੰ ਦੇ ਦੇਗਾ। ਜਿੱਥੇ ਉਹਨਾਂ ਨੂੰ 75 75 ਮਿਲਣਾ ਸੀਗਾ, ਉਹ 25,000 ਰੁਪਏ ਇਹਨੂੰ ਦੇ ਦੇਗਾ ਆਪਣੇ ਚੋਂ 25,000 ਕੱਢ ਕੇ। ਮਤਲਬ ਇਹਨੂੰ 50 ਮਿਲੇਗਾ ਜੀ ਔਰ ਦੂਜੇ ਨੂੰ ਲੱਖ ਰੁਪਏ ਮਿਲ ਜਾਏਗਾ। ਠੀਕ। ਦੂਸਰੀ ਗੱਲ ਸੀ ਕਿ ਰੈਕਟੀਫਿਕੇਸ਼ਨ ਦੀ, ਉਹ ਬੜਾ ਹੀ ਪਿਆਰਾ ਜਿਹਾ ਟੌਪਿਕ ਹੈ, ਉਹਦੇ ਲਈ ਤੁਹਾਨੂੰ ਮੈਂ ਹਲਕੀ ਫੁਲਕੀ ਚੀਜ਼ ਸਮਝਾ ਦਿੰਦਾ। ਦੇਖੋ, ਉਹਨੂੰ ਕਰਨ ਦੇ ਦੋ ਮੈਥਡ ਨੇ। ਇੱਕ ਦੇ ਵਿੱਚ ਤਾਂ ਬੱਚੇ ਕਰਦੇ ਨੇ ਐਡ ਲੈਸ, ਉਹ ਮੈਨੂੰ ਘੱਟ ਪਸੰਦ ਹੈ, ਮੈਨੂੰ ਆ ਵਧੀਆ ਲੱਗਦਾ। ਫਰਮ ਦਾ ਅਕਾਊਂਟ ਤੇ ਪਾਰਟਨਰਸ ਦਾ। ਸਪੋਜ਼ ਕਰੋ ਪਾਰਟਨਰ ਤਿੰਨ ਨੇ ਤੇ ਆਪਾਂ debit credit debit credit debit credit debit credit, ਠੀਕ ਹੈ ਜੀ। ਪਾਰਟਿਕੂਲਰਸ ਬੇਸਿਕਲੀ ਕੀ ਹੁੰਦਾ, ਸਿੰਪਲ ਸੀ ਮੈਂ ਤੁਹਾਨੂੰ ਦੱਸ ਦਿੰਦਾ। ਜੋ ਗਲਤ ਹੈ, ਜੋ ਗਲਤ ਹੈ, ਠੀਕ ਹੈ, ਅਗਰ ਕੁਝ ਗਲਤ ਹੋ ਗਿਆ, ਪ੍ਰੋਫਿਟ ਅਗਰ ਗਲਤ ਡਿਸਟ੍ਰੀਬਿਊਟ ਹੋ ਗਿਆ, ਤਾਂ ਉਸ ਪ੍ਰੋਫਿਟ ਨੂੰ ਵਾਪਸ ਲੈ ਲਓ। ਵਾਪਸ ਕਿਵੇਂ ਲਵਾਂਗੇ? ਡੈਬਿਟ ਕਰਕੇ, ਠੀਕ ਹੈ। ਤੇ ਜਿਹਦੇ ਪਾਰਟਨਰ ਨੂੰ ਡੈਬਿਟ ਕੀਤਾ, ਫਰਮ ਨੂੰ ਤੁਸੀਂ ਕ੍ਰੈਡਿਟ ਕਰੋਗੇ, ਠੀਕ ਹੈ। ਤੇ ਜਿਹੜਾ ਸਹੀ ਪ੍ਰੋਫਿਟ ਦੇਣਾ ਉਹਨੂੰ ਤੁਸੀਂ ਕ੍ਰੈਡਿਟ ਕਰ ਦਿਓ, ਤੇ ਜੇ ਇਹਨਾਂ ਨੂੰ ਕ੍ਰੈਡਿਟ ਕੀਤਾ ਤਾਂ ਫਰਮ ਨੂੰ ਆਪਾਂ ਡੈਬਿਟ ਕਰਾਂਗੇ, ਠੀਕ। ਜੋ ਗਲਤ ਹੈ ਉਹਦੇ ਲਈ ਆਪਾਂ ਉਹ ਪੈਸੇ ਲੈ ਲਵਾਂਗੇ ਉਸ ਤੋਂ ਵਾਪਸ, ਜੋ ਸਹੀ ਹੈ ਫਿਰ ਪੈਸੇ ਦੇ ਦੇਵਾਂਗੇ। ਲੈਣਾ ਦੇਣਾ ਕੀ ਹਿਸਾਬ ਕਿਤਾਬ ਹੈ? ਸਿੰਪਲ ਜਿਹਾ ਹਿਸਾਬ ਹੈ। ਅਗਰ ਪਾਰਟਨਰ ਦੇ ਕੈਪੀਟਲ ਅਕਾਊਂਟ ਚੋਂ ਪੈਸੇ ਮਾਈਨਸ ਕਰਨੇ ਨੇ ਤਾਂ ਡੈਬਿਟ ਕਰੋ, ਅਗਰ ਕੈਪੀਟਲ ਅਕਾਊਂਟ 'ਚ ਪੈਸੇ ਪਾਣੇ ਨੇ ਤਾਂ ਕ੍ਰੈਡਿਟ ਕਰੋ, ਬਸ ਗੱਲ ਖਤਮ, ਠੀਕ। ਤਾਂ ਇਸ ਤੋਂ ਬਾਅਦ ਹੋਏਗਾ ਕਿਆ, ਆਪਾਂ ਇੱਥੇ ਇੱਕ ਲਾਈਨ ਲਗਾਉਂਦੇ ਹੁੰਦੇ ਆ, ਬੈਲੈਂਸ ਕੱਢ ਆਪਾਂ ਟੋਟਲ ਕਰ ਦਿੰਦੇ ਇਹਦਾ ਤਾਂ, ਠੀਕ ਹੈ, ਇਕੱਲੇ ਇਕੱਲੇ ਦਾ ਟੋਟਲ, ਠੀਕ ਹੈ ਜੀ। ਇਹ ਦੋਹਾਂ ਦਾ ਟੋਟਲ ਤਾਂ ਹਮੇਸ਼ਾ ਬਰਾਬਰ ਆ ਜਾਏਗਾ, 500 500, ਤਾਂ ਇੱਥੇ ਬੈਲੈਂਸ ਆ ਜਾਂਦਾ ਨਿਲ, ਇੱਥੇ ਕੋਈ ਚੱਕਰ ਨਹੀਂ ਹੁੰਦਾ। ਮੇਨ ਜਿਹੜੇ ਆਹ ਆਉਂਦੇ ਨੇ ਇੱਥੇ ਅਮਾਉਂਟ, ਇਹਦੇ ਵੱਖਰੇ ਵੱਖਰੇ ਆ ਜਾਂਦੇ ਨੇ। ਤਾਂ ਹੁਣ ਕਰਨਾ ਕਿਆ ਹੁੰਦਾ, ਬਸ ਇੱਕ ਚੀਜ਼ ਦੱਸ ਦੇਣਾ। 100 200 ਆ ਗਿਆ ਸਪੋਜ਼ ਕਰੋ, ਇੱਧਰ ਆ ਗਿਆ 50, ਇੱਧਰ ਆ ਗਿਆ 150, ਠੀਕ ਹੈ, ਇੱਧਰ ਆ ਗਿਆ ਸਪੋਜ਼ ਕਰੋ 300, ਇੱਥੇ 100 ਆ ਗਿਆ, ਠੀਕ ਹੈ, ਕੁਛ ਇੱਦਾਂ ਦਾ ਆ ਗਿਆ ਸਪੋਜ਼। ਤਾਂ ਇੱਥੇ ਆਪਾਂ ਡਿਫਰੈਂਸ ਕੱਢਦੇ ਹਾਂ। ਡਿਫਰੈਂਸ ਦਾ ਕਿਆ ਹਿਸਾਬ ਕਿਤਾਬ ਹੁੰਦਾ ਜੀ? ਕਿੰਨਾ ਡਿਫਰੈਂਸ ਹੈ? 100 ਰੁਪਏ ਦਾ। ਕਿੱਧਰਲੇ ਪਾਸੇ ਜ਼ਿਆਦਾ ਹੈ? ਕ੍ਰੈਡਿਟ ਸਾਈਡ ਤੇ। ਅੱਗੇ ਇੱਧਰ ਵੀ ਕਿੰਨਾ ਡਿਫਰੈਂਸ ਹੈ? 100 ਰੁਪਏ ਦਾ। ਕਿੱਧਰਲੇ ਪਾਸੇ ਜ਼ਿਆਦਾ ਹੈ? ਕ੍ਰੈਡਿਟ ਸਾਈਡ ਤੇ। ਕਿੰਨਾ ਡਿਫਰੈਂਸ ਹੈ? 200 ਰੁਪਏ ਦਾ। ਕਿੱਧਰਲੇ ਪਾਸੇ ਜ਼ਿਆਦਾ ਹੈ? ਡੈਬਿਟ ਸਾਈਡ ਤੇ। ਇਸ ਤੋਂ ਬਾਅਦ ਇੱਕ ਐਡਜਸਟਮੈਂਟ ਐਂਟਰੀ ਪਏਗੀ, ਜਿਹਦੇ ਵਿੱਚ ਲਿਖਾਂਗੇ ਸੀ ਡੈਬਿਟ ਕਰਾਂਗੇ 200 ਨਾਲ 2A 2B, ਬਸ ਇੰਨਾ ਕੰਮ ਹੈ। ਨਾਲੇ ਇਹ ਯਾਦ ਰੱਖਣਾ, ਇਹ ਅਮਾਉਂਟ ਇਸ ਹਿਸਾਬ ਨਾਲ ਆਏਗੀ ਕਿ ਐਂਟਰੀ ਪੂਰੀ ਪੂਰੀ ਹੋ ਜਾਏਗੀ, ਕੋਈ 1 ਰੁਪਿਆ ਉੱਪਰ ਥੱਲੇ ਨਹੀਂ ਹੋਏਗਾ ਤੁਹਾਡੇ।